ਜੋਬਨ, ਆ ਮੇਰੀ ਗੱਲ ਸੁਣ ਲਾ, ਆਰੀ ਲਿਆ।
ਕਿਉਂ?
ਇੱਕ ਤੇ ਆਰਾ ਹੁੰਦਾ ਵਾ ਹਨਾ, ਉਹ ਤੇ ਆਰਾ ਉੱਥੇ ਹੀ ਹੁੰਦਾ ਵਾ। ਆਰੀ
ਆਰਾ ਤੇ ਇਹਨਾਂ ਦੇ ਲਾਗੇ ਕੀ ਕਰਨਾ, ਲੱਕੜਾਂ ਲੁੱਕੜਾਂ
ਲੁਹਾਰਾਂ ਕੋਈ ਲੱਕੜਾਂ ਕਿਉਂ ਵਢਾਉਣੀਆਂ? ਸੁੱਖੀ ਸਾਂਦੀ ਕਿੱਦਾਂ ਦੀਆਂ ਗੱਲਾਂ ਕਰਦੇ ਸੀ। ਮੈਂ ਕਹਿਣ ਡਈ ਹਾਂ ਆਰਾ ਲਿਆਓ ਤੇ ਉਹ ਜਿਹੜੀ ਫਾਈਬਰ ਜੀ ਨਾ ਉਹ ਵੱਢ ਦੋ, ਐ ਚੜਾਈ ਚ ਵੱਢੋ।
ਕੀ ਕਰਨ?
ਏਸੀ ਕੂਲਰ ਲਾਉਣਾ ਉੱਥੇ।
ਤੇਰਾ ਦਿਮਾਗ ਖਰਾਬ ਹੋਇਆ? ਏਸੀ ਕੂਲਰ ਕਿੱਥੋਂ ਆਉਣਾ?
ਆਉਣਾ ਕਿੱਥੋਂ ਕਮਲਿਆ? ਓਏ ਮੰਮੀ ਨੂੰ ਤੇ ਮੈਂ ਦੱਸਿਆ ਨਹੀਂ, ਮੇਰੇ ਤੇ ਪੇਕੇ ਮੇਰੇ ਤੋਂ ਜਾਨ ਵਾਰਦੇ ਆ। ਉਹ ਪਤਾ ਕੀ ਕਹਿੰਦੇ ਸੀ? ਕਹਿੰਦੇ ਸੀ ਕਮਲੀਏ ਇੰਨੀਆਂ ਗਰਮੀਆਂ ਤੂੰ ਐਵੇਂ ਕੱਢ ਲੀਆਂ, ਅਸੀਂ ਤੇ ਤੈਨੂੰ ਏਸੀ ਲਿਆ ਦੇਣਾ ਸੀ। ਮੈਂ ਤੇ ਆਪਣੀ ਮਾਂ ਨੂੰ ਮਤਈ ਸਮਝਦੀ ਰਹੀ, ਉਹ ਤੇ ਕਿਤੇ ਮੇਰੇ ਪੈਰਾਂ ਥੱਲੇ ਹੱਥ ਰੱਖਦੀਆਂ ਦੋਵੇਂ ਜਾਣੀਆਂ ਨਹੁੰ ਸੱਸ। ਤੇ ਫਿਰ ਮੈਂ ਇਹ ਸਲਾਹ ਕੀਤੀ, ਮੈਂ ਵੀ ਉਹ ਕਮਰੇ 'ਚ ਵੀ ਏਸੀ, ਜੇ ਅਸੀਂ ਇੱਥੇ ਵੀ ਏਸੀ ਲਵਾ ਲਿਆ ਮੇਰੇ ਪੇਕਿਆਂ ਨੇ ਦੇ ਦਿੱਤਾ, ਇਸ ਹਿਸਾਬ ਨਾਲ ਸਾਨੂੰ ਬਿੱਲ ਬੜਾ ਆਉਣਾ ਵਾ। ਤੇ ਮੈਂ
ਜਿੱਦਣ ਆਊਗਾ ਨਾ ਉਦਣ ਵੜ ਦਾਂਗੇ, ਮੱਛਰ ਆਉਂਦਾ ਰਾਤ ਨੂੰ।
ਸੁਣ ਤੇ ਲੈ ਮੇਰੀ ਪੂਰੀ ਗੱਲ। ਤੇ ਫਿਰ ਮੰਮੀ ਨੂੰ ਮੈਂ ਕਿਹਾ ਵੀ ਤੂੰ ਸਾਨੂੰ ਏਸੀ ਕੂਲਰ ਲੈ ਦੇ, ਉਹਨੇ ਉਸੇ ਵੇਲੇ ਹਾਂ ਕਰਤੀ ਓ। ਤੇ ਉਹਨਾਂ ਆਉਣਾ ਤੇ ਇੱਥੋਂ ਐ ਵਢਾ ਕੇ ਤੇ ਚੱਲ ਆਪਾਂ ਇੱਥੇ ਗਰਮੀਆਂ 'ਚ ਵੀ ਸਾਰੀਆਂ ਗਰਮੀਆਂ ਤੇ ਉਹਨਾਂ ਉੱਥੇ ਕੱਢ ਲਈਆਂ।
ਉਹ ਜਿੱਦਣ ਆਊਗਾ ਨਾ ਉਦਣ ਵੜ ਲਾਂਗੇ।
ਏਸੀ ਕੂਲਰ ਉਹ ਕੀ ਹੁੰਦਾ ਵਾ?
ਲੈ ਤੈਨੂੰ ਪਤਾ ਕੀ ਹੁੰਦਾ ਵਾ? ਕੂਲਰ ਹੁੰਦਾ ਉਹ ਵੀ।
ਹਾਂ।
ਆਹੋ।
ਏਸੀ ਵਾਂਗੂ ਚੱਲਦਾ ਵਾ।
ਤੂੰ ਕਿਤੇ ਐਵੇਂ ਸਮਝੇ ਮੇਰੇ ਪੇਕੇ ਆ, ਤੂੰ ਤੇ ਘੱਟ ਵੱਧ ਆਉਣਾ। ਜਦੋਂ ਕਿਤੇ ਮੇਰੀ ਮਾਂ ਆਉਂਦੀ ਸੀ ਲੋਕੀ ਖਲੋ ਖਲੋ ਵੇਂਦੇ, ਕਿਤੇ ਮਠਿਆਈਆਂ ਦੇ ਡੱਬੇ ਤੇ ਫਰੂਟ ਦਾ ਕਿਤੇ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ।
ਆਉਣ ਡਿਆ ਵਾ।
ਲੱਦੀ ਆਉਂਦੀ ਹੁੰਦੀ ਸੀ।
ਹਾਏ ਆ ਮੈਂ ਤਾਂ ਇੱਧਰ ਸੋਇਆ ਕਰਨਾ। ਉਹ ਮਾਮਾ ਉਦਾਂ ਵੀ ਨਾ ਕੂਲਿੰਗ ਘੱਟ ਕਰਦਾ ਏਸੀ, ਮੈਂ ਤੁਹਾਨੂੰ ਕਹਿਣਾ ਸੀ ਵੀ ਇਹਨੂੰ ਬਦਲਾ ਦਿਓ।
ਤੂੰ ਹੁਣੇ ਸੌਂ ਜਾ।
ਉਧਰਲੇ ਕਮਰੇ 'ਚ ਪਤਾ ਕੀ ਕਰਾਂਗੇ, ਮੰਮੀ ਉੱਥੇ ਸੌਂ ਜਾਇਆ ਕਰੂਗੀ ਤੇ ਮੈਂ ਇੱਥੇ।
ਜਦੋਂ ਆਊਗਾ ਸੌਂ ਜੀ।
ਤੇ ਚੱਲ ਤੁਸੀਂ ਆਰੀ ਲਿਆਓ ਤੇ ਉਹ ਫਾਈਬਰ ਵੱਢੀਏ।
ਗਾੜੀ ਮੰਜਾ ਲਾ ਕੇ।
ਉਹ ਜਿੱਦਣ ਆਊਗਾ ਵੜ ਲਾਂਗੇ।
ਆਹੋ, ਤੇ ਉੱਥੇ ਕੂਲਰ ਲਾਵਾਂਗੇ, ਠੰਡੀ ਹਵਾ।
ਮੈਂ ਲਾ ਦਿੰਦਾ ਵਾਂ।
ਚੰਗਾ ਵੇ ਆਪਣੀਆਂ ਮਾਰਦਾ। ਤੇ ਦੂਜੀ ਗੱਲ ਇਹ ਆ,
ਲੈ, ਸੌਖਾ ਹੀ ਕਰ ਦੇਣਾ ਕੰਮ, ਮੈਂ ਲਾ ਦਿੰਦਾ ਵਾਂ।
ਲੈ, ਹੋਰ ਸਿਆਪਾ ਪਾ ਲਾ।
ਵੇ ਉਰੇ ਆ। ਹਾਏ ਹਾਏ ਲੱਲਾ ਨਖੱਤਾ ਚੱਲ ਗਿਆ ਈ ਓ। ਤੇ ਨਾਲੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਮੇਰੀ ਭਰਜਾਈ ਵੀ ਇਹ ਸਹੀ ਸਮਾਈ ਆਉਣਾ ਵਿਚਾਰੀ ਨੇ, ਕਦੀ ਇਹਨੂੰ ਮੈਂ ਲੀੜਾ ਲੱਤਾ ਨਹੀਂ ਦਿੱਤਾ। ਕੱਲੀ ਕੱਲੀ ਮੇਰੀ ਭਰਜਾਈ ਆ, ਜੇ ਮੈਂ ਨਹੀਂ ਉਹਦੀਆਂ ਰੀਝਾਂ ਕਰਨੀਆਂ ਤੇ ਕਿੰਨੇ ਕਰਨੀਆਂ? ਤਿੰਨ 4000 ਵਾਲਾ ਸੂਟ ਬਣਾ ਕੇ ਦੇਣਾ ਈ ਤੇ ਸੜੂ ਭੁੱਜੂ ਨਹੀਂ ਕਰਨਾ, ਤੈਨੂੰ ਮੈਂ ਦੱਸਤਾ।
ਮੇਰੀ ਗੱਲ ਸੁਣ ਧਿਆਨ ਨਾਲ, ਸਾਉਣ ਦਾ ਮਹੀਨਾ ਵਾ, ਪੇਕਿਆਂ ਦਾ ਫਰਜ਼ ਬਣਦਾ ਕੁੜੀ ਨੂੰ ਜੇ ਦੇਣ ਆਏ ਤੇ ਅਸੀਂ ਉਹਨਾਂ ਨੂੰ ਹੋਰ ਤੋਂ ਦੇ ਕੇ ਤੋਰਨਾ।
ਲੈ
ਸਾਰੀ ਦੁਨੀਆ ਦਿੰਦੀ ਆ, ਤੂੰ ਕੋਈ ਅਲੋਕ ਕਰਨੀ ਆ?
ਕਮਲਿਆ ਕਿੱਦਾਂ ਦੀਆਂ ਗੱਲਾਂ ਸੋਚਦਾ ਵਾਂ, ਹੁਣ ਉਹ ਜ਼ਮਾਨੇ ਬਦਲ ਗਏ ਆ। ਵੇਖ ਉਹ ਕੱਲੀ ਕੱਲੀ ਕੀ ਸੋਚੂਗੀ ਵੀ ਮੇਰੀ ਨਨਾਣ ਨੂੰ ਕੱਪੜੇ ਲੈਣ ਦਾ ਹੀ ਪਤਾ, ਦੇਣੇ ਨਹੀਂ ਆ।
ਤੇ ਤੂੰ ਕੂਲਰ ਰਹਿਣ ਦੇ, ਉਹਨੂੰ ਆਹ ਕੱਪੜੇ ਹੀ ਬਣਾ ਲਓ ਆਪਣੇ।
ਮੈਂ ਤੇ ਮਨਾ ਕਰਤਾ ਸੀ, ਉਹਨੇ ਸਾਰੇ ਟੱਬਰ ਦੇ ਲਿਆਉਣੇ ਆ, ਨਾਲੇ ਵਧੀਆ ਵਾ ਸਾਰੇ ਟੱਬਰ ਦੇ ਲਿਆਊ ਤੇ ਇਹਨਾਂ ਦਾ ਵੀ ਨੱਕ ਵੱਢਿਆ ਜਾਊਗਾ।
ਉਹਨਾਂ ਪੈਸਿਆਂ ਦੇ।
ਗੱਲਾਂ ਕਰਦੀਆਂ ਮਾਂ ਤੇਰੀ ਮਿਲਦੀ ਨਹੀਂ ਮਿਲਦੀ, ਮੇਰੀ ਮਾਂ ਮੇਰੇ ਨਾਲ ਇੰਨਾ ਕਰਦੀ ਕਿਤੇ
ਆ ਮੈਨੂੰ ਪਤਾ, 2 ਦਿਨ ਤੈਨੂੰ ਰੱਖਿਆ ਨਹੀਂ ਮਾਂ ਨੇ, ਤੇਰੀ ਮਾਂ ਬੜਾ ਉਧਰੋਂ ਵੀ ਗੱਲ ਮੂੰਹ ਕਰਕੇ ਸੁਣਾਉਂਦੀ ਆ।
ਏਦਾਂ ਨਾ ਕਹਿ, ਸੁਣਾਉਣੀ ਨਹੀਂ, ਮੈਂ ਗੱਲ ਕਰਨ ਡਈ ਆ, ਮੈਂ ਸਹਿਨ ਤੈਨੂੰ ਉੱਚੀ ਸੁਣਦਾ ਹੋਵੇ।
ਮੈਂ ਤੇ ਆਖਿਆ ਵੀ ਤੁਸੀਂ ਸਾਰੇ ਟੱਬਰ ਦੀ ਕੀ ਲੋੜ ਆ ਨਾ ਬਣਾਉਣ ਦੇ ਕੱਪੜੇ, ਤੇ ਨਾ ਮੇਰੀ ਮਾਂ ਦੀ ਚੰਗੇ ਨਹੀਂ ਲੱਗੀਦਾ। ਅਸੀਂ ਪਹਿਲੀ ਵਾਰੀ ਜਾਣਾ ਵਾ ਵੀ ਆਹ ਕੂਲਰ ਲੈ ਕੇ, ਉਦਾਂ ਦੇ ਦਿਨ ਤਿਉਹਾਰ ਦਿੰਦੇ ਹੀ ਰਹਿੰਦੇ, ਤੈਨੂੰ ਪਤਾ ਵਾ। ਤੇ ਨਾਲੇ ਹੋਰਾਂ ਨੂੰ ਪਤਾ ਲੱਗ ਜੂਗਾ, ਦੰਦਲਾਂ ਪੈਣੀਆਂ ਜਦੋਂ ਲੀੜਾ ਕੱਪੜਾ ਤੇ ਕੂਲਰ ਵੇਖ ਲਿਆ। ਤੇ ਨਾਲੇ ਤੈਨੂੰ ਮੈਂ ਰੱਬ ਦੇ ਬੰਦੇ ਕਹਿ ਤਾ ਈ ਵੀ ਬਾਹਰ ਦੀ ਚੀਜ਼ ਮੈਂ ਕੋਈ ਨੀ ਲੈਣੀ, ਪਕੌੜੇ ਕੱਢਣੇ, ਘਰ ਦਾ ਦੁੱਧ ਲਿਆ ਕੇ, ਪਨੀਰ, ਸ਼ਾਹੀ ਪਨੀਰ, ਦੂਜਾ ਮਤਲਬ ਹਰ ਇੱਕ ਚੀਜ਼।
ਪਹੁੰਚ ਜਾਏ।
ਹਾਏ ਨੀ ਮੈਂ ਮਰ ਜਾਣੀ।
ਲਾ ਲਓ ਕੂਲਰ।
ਮੈਂ ਕੀ, ਇਹ ਤੇ ਨਾ ਸੱਚੀ ਲੱਲੂ ਹੀ ਆ, ਪਤਾ ਨਹੀਂ ਇਹਦੀ ਮਾਂ ਨੇ ਇਹਨੂੰ ਕੀ ਖਾ ਕੇ ਜੰਮਿਆ, ਅਕਲ ਕਿਤੇ ਭੋਰਾ
ਨਹੀਂ, ਉਹਨਾਂ ਕੂਲਰ ਦੇਣ ਆਉਣਾ ਕਿ ਪੈਸੇ ਲੈਣ ਆਉਣਾ ਸਾਡੇ ਕੋਲ?
ਕੀ ਲੱਲੂ ਆ, ਇੱਕ ਤੁਹਾਡਾ ਕੰਮ ਸੌਖਾ ਕਰਤਾ, ਜ਼ਰੂਰ ਖਰਾਬ ਕਰਨਾ ਸੀ ਵੱਢ ਕੇ।
ਔਂਤਰਿਆ, ਉਹਨਾਂ ਖਰੇ ਹਫ਼ਤੇ ਨੂੰ ਆਉਣਾ ਵਾ, ਜਾ ਵੇਖ ਆਉਂਦੇ ਆ, ਜਾ।
ਆਹ ਲੈ ਨਟ।
ਸੁੱਟ ਦੇ, ਨਟ ਵੀ ਨਵੇਂ ਆ ਜਾਣਗੇ।
ਫੜਾ ਇੱਧਰ।
ਲੈ ਆਉਣੇ ਉਹਨਾਂ ਨੇ।
ਔਂਤਰਿਆ। ਨਹੀਂ ਨਹੀਂ, ਲੈ ਹੋਰ ਉਹਨੂੰ ਦੱਸਿਆ ਕਰ ਪੁੱਠੀਆਂ ਗੱਲਾਂ, ਜਾ ਵੇਖ ਆਉਂਦੇ ਆ, ਜਾ।
ਆਉਣ ਡਿਆ ਵਾ।
ਆਹੋ ਜਾ, ਚੱਲ ਆ। ਤੇ ਮੇਰੀ ਗੱਲ ਸੁਣ ਜੋਬਨ, ਉਹ ਗੱਡੀ ਦਾ ਕਿਰਾਇਆ।
ਹਾਏ ਰੱਬਾ।
ਉਹਨਾਂ ਨੇ ਏਡੀ ਦੂਰੋਂ ਆਉਣਾ ਈ ਓ ਮੇਰੇ।
ਪਕੌੜੇ, ਸ਼ਾਹੀ ਪਨੀਰ, ਮਠਿਆਈਆਂ, ਹੈਂ, ਗੱਡੀ ਦਾ ਕਿਰਾਇਆ ਦੇਣਾ ਤੇ ਲੀੜੇ ਕੱਪੜੇ ਬਣਾ ਕੇ ਦੇਣੇ। ਹੱਥ ਤੇਰਾ ਫੇਰ ਉੱਤੇ ਰਹਿਣਾ ਵੀ ਮੇਰੇ ਮਾਪਿਆਂ ਨੇ ਕੂਲਰ ਦਿੱਤਾ। ਤੂੰ ਏਦਾਂ ਕਰ, ਕੂਲਰ ਤੈਨੂੰ ਮੈਂ ਲਿਆ ਦੂੰਗਾ, ਉਹਨਾਂ ਨੂੰ ਕਹਿ ਰਹਿਣ ਦੋ ਕੂਲਰ।
ਆ ਵੇਖ, ਗਾਸ਼ੀ ਪੈ ਗਈ ਤੈਨੂੰ ਗੱਲ ਸੁਣ ਕੇ। ਜੇ ਕੱਲੀ ਭਰਜਾਈ ਦਾ ਸੂਟ ਹੈਗਾ, ਸਾਰੇ ਟੱਬਰ ਦੇ ਤੇ ਮੈਂ ਆਖਿਆ ਨਹੀਂ ਆ।
ਗੱਡੀ ਦਾ ਕਿਰਾਇਆ ਵੀ ਸੁਣਾਤਾ।
ਤੇ ਗੱਡੀ ਦਾ ਕਿਰਾਇਆ, ਇੱਥੇ ਮੇਰਾ ਨੱਕ ਨਾ ਵਢਾ ਦੀਂ, ਜਦੋਂ ਆਉਣਾ ਚੁੱਪ ਕਰਕੇ ਉਹਦੇ ਭਾਈ ਦੇ ਹੱਥ ਤੇ ਗੱਡੀ ਦਾ ਕਿਰਾਇਆ ਰੱਖਣਾ।
ਓਏ ਆ ਵੇਖ।
ਠੰਡਾ।
ਮੈਂ ਤੈਨੂੰ ਕੂਲਰ ਲਿਆ ਦੂੰਗਾ, ਉਹਨਾਂ ਨੂੰ ਮਨਾ ਕਰ ਦੇ ਸਾਨੂੰ ਚਾਹੀਦਾ ਕੂਲਰ, ਅੱਧੀ ਗਰਮੀ ਜੇ ਲੰਘ ਗਈ ਆ।
ਜੋਬਨ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ? ਅੱਧੀ ਗਰਮੀ ਕਾਹਦੀ ਲੰਘ ਗਈ ਆ? ਅਜੇ ਤੇ ਗਰਮੀ ਪਈ ਆ। ਮੇਰੀ ਮਾਂ ਤੇ ਆਂਦੀ ਸੀ, ਆਂਦੀ ਮੈਨੂੰ ਧੀਏ ਕਿਤੇ ਉਦੋਂ ਦਾ ਦੱਸਦੀ ਤੇ ਅਸੀਂ ਉਦੋਂ ਦਾ ਏਸੀ ਫਿੱਟ ਕਰਾ ਆਉਣਾ ਸੀ ਜਾ ਕੇ।
ਮੈਂ ਨਾ ਕਿਤੇ ਵੇਖੀਂ, ਤੇਰੀ ਮਾਂ ਤੇ ਬਹੁਤ ਕੁਝ ਕਹਿੰਦੀ ਆ।
ਤੁਸੀਂ ਬੜਾ ਕਹਿੰਦੇ ਸੀ ਹੁਣ ਆਇਆ ਕਰਨਾ ਵਾ, ਕੋਈ ਗੱਲ ਨਹੀਂ।
ਸਾਰੇ ਪਿੰਡ 'ਚ ਤੂੰ ਰੌਲਾ ਪਾਤਾ ਕੂਲਰ ਦਾ, ਹੈਂ? ਉਹਨੇ ਉਹ ਖੋਲ ਖਾਲ ਕੇ ਤੋੜ ਕੇ ਉਹ ਸੁੱਟਤੀਆਂ।
ਉਹ ਤੇ ਸ਼ਦਾਈ ਆ, ਤੇ ਨਾਲੇ
ਸ਼ਦਾਈ ਦਾ ਰੌਲਾ ਕੀ, ਤੂੰ ਜਿੱਦਣ ਆਂਦਾ ਪਿਆ ਇਹਦੇ।
ਉਹਦੀ ਗੱਲ ਸੁਣੀ ਆ? ਅਏ ਇੱਥੇ ਮੈਂ ਲੰਮੇ ਪੈ ਜਾਇਆ ਕਰੂੰ, ਉੱਥੇ ਤੇਰੀ ਮਾਂ ਪੈ ਜਾਇਆ ਕਰੂ, ਤੇ ਅਸੀਂ ਫੇਰ ਮੱਛਰ ਲੜਾਉਣਾ ਬਾਹਰ।
ਉਹ ਮੈਂ ਤਾਂ ਅੱਗੇ ਹੀ ਬਾਹਰ ਪੈਂਦਾ ਵਾਂ, ਕੋਈ ਗੱਲ ਨਹੀਂ।
ਉਹ ਹਾਲ ਨਹੀਂ ਇਹਨਾਂ ਦਾ, ਤੇਰੇ ਨਾਲ ਤੇ ਉਹਦਾ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਜੋਬਨ।
ਆਇਆ ਨਹੀਂ ਹਲੇ। ਲੱਤਾਂ ਵੀ ਥੱਕ ਗਈਆਂ ਬਹਿ ਬਹਿ ਕੇ।
ਲੈ ਵੇਖ, ਥੱਲੇ ਹੀ ਬੈਠਾ ਈ। ਕੀ ਗੱਲ ਆ? ਕੀ ਕਰਨ ਡਿਆ? ਨਿਆਣਿਆਂ ਵਾਂਗੂ ਥਾਂ ਪੁੱਟਣ ਡਿਆ ਕਿੱਦਾਂ?
ਥਾਂ ਨਹੀਂ ਪੁੱਟਣ ਡਿਆ, ਥਾਂ ਨਹੀਂ ਪੁੱਟਣ ਡਿਆ। ਏਸੀ ਕੂਲਰ ਆਉਣ ਡਿਆ ਈ ਓ ਨਵਾਂ।
ਨਵਾਂ? ਮੰਮੀ ਨੇ ਤੇ ਗੱਲ ਨਹੀਂ ਕੀਤੀ ਮੇਰੇ ਨਾਲ।
ਮੰਮੀ ਨੇ ਨਹੀਂ ਲਿਆਉਣਾ।
ਹਾਂ।
ਮਾਮੀ ਦੇ ਪੇਕਿਆਂ ਦਾ ਆਉਣ ਡਿਆ, ਅਗਲੇ ਦੇਣ ਲੱਗੇ ਈ ਓ। ਲੋਕਾਂ ਦੇ ਪੇਕੇ ਵੇਖ ਲਾ ਕਿੰਨਾ ਕੁਛ ਦਿੰਦੇ ਆ, ਤੇ ਸਾਡੇ ਨਾਨਕੇ ਕੱਖ ਵੀ ਨਹੀਂ।
ਮਾਮੀ ਦੇ ਪੇਕਿਆਂ ਤੋਂ ਕੂਲਰ ਆਉਣ ਡਿਆ?
ਏਸੀ ਕੂਲਰ, ਏਸੀ ਕੂਲਰ, ਕੱਲਾ ਕੂਲਰ ਕਹੀ ਜਾਂਦੀ ਆ।
ਏਸੀ ਕਹਿੰਦੇ ਏਸੀ ਨੂੰ ਵੱਧ ਕੂਲਿੰਗ ਆ।
ਜਾ ਮੂੰਹ ਧੋ ਕਿਤੇ ਜਾ ਕੇ, ਜਦੋਂ ਦੀ ਇਹ ਆਈ ਆ ਇਹਦੇ ਮਗਰ ਕਿਤੇ ਮੱਖੀ ਨਹੀਂ ਆਈ।
ਓਏ ਓ ਵੇਖ, ਫਾਈਬਰ ਵੀ ਲਾਤੀ ਮੈਂ ਤੇ, ਆਂਦੀ ਉੱਥੇ ਲਾਉਣਾ ਵਾ, ਮੈਂ ਸਾਰਾ ਪੁੱਟ ਘਤਿਆ ਉੱਥੋਂ।
ਕੂਲਰ ਲੱਭਣ ਡਿਆ।
ਆਉਣ ਡਿਆ ਉਹ ਡੀਕਣ ਡਿਆ ਵਾ, ਆਉਣ ਹੀ ਡਿਆ ਹੋਣਾ ਵਾ ਭਾਈ।
ਆ ਨਹੀਂ ਡਿਆ ਫਿਰ ਗਈ ਸੀ ਨਾ, ਪੈਸੇ ਦੇ ਆਈ ਆ, ਆਪ ਹੀ ਲੈ ਕੇ ਆਈ ਹੋਣੀ ਆ।
ਜੋ ਮਰਜੀ ਆ, ਕੂਲਰ ਤੇ ਇੱਥੇ ਆਉਣਾ, ਆਪਾਂ ਨੀ ਸੋਖਾ, ਤੂੰ ਏਸੀ ਵਾਲੇ ਅੰਦਰ ਤੇ ਮੈਂ ਇੱਥੇ ਪਿਆ ਕਰੂੰਗਾ। ਮੇਰੀ ਗੱਲ ਸੁਣ ਹਾਂ, ਨਾਨੀ ਨੂੰ ਕਹਿ ਸਾਨੂੰ ਵੀ ਲੈ ਕੇ ਦਵੇਂ ਹਾਂ ਕੂਲਰ। ਲੋਕਾਂ ਦੇ ਵੇਲਾ ਨਾਨਕੇ ਕਿੰਨਾ ਕੁ ਲੈ ਕੇ ਦਿੰਦੇ ਆ,
ਆਹੋ, ਜੇ ਇਹਦੇ ਪੇਕੇ ਇੰਨੇ ਮਰੇ ਆ, ਮੋਈ ਮੱਖੀ ਨੀ ਕਿਤੇ ਛੱਡਦੇ ਥੋੜੇ ਕੀਤਿਆਂ, ਉਹ ਕੂਲਰ ਲੈ ਦੇਣ ਲੱਗੇ, ਸਾਨੂੰ ਵੀ ਲੈ ਦੇਣ ਤੇ ਅਸੀਂ ਵੀ ਆਪਣੇ ਘਰ ਚਲ ਜਾਂਦੇ।
ਆਰਡਰ ਤਗੜੇ ਹੀ ਆ। ਆਹ ਗੱਲ ਕਰੀਏ ਨਾਨੀ ਨਾਲ।
ਮੈਨੂੰ ਤਾਂ ਯਕੀਨ ਜਿਹਾ ਨਹੀਂ ਹੋਣ ਡਿਆ ਸੁਣ ਕੇ।
ਨਾਨੀ
ਹਾਏ ਹਾਏ, ਵੇ ਕੀ ਆਵੇ, ਦਵਾਈ ਖਾਦੀ ਮਾੜੀ ਜਿਹੀ ਅੱਖ ਲੱਗੀ ਤੇ ਆਣ ਕੇ ਹਿਲਾਤਾ, ਮੈਂ ਤੇ ਸ਼ਦਾਈ ਰਹਿਣਾ।
ਡਰਾਉਣਾ ਹੀ ਆ। ਤਾਂ
ਦਵਾਈਆਂ ਖਾਈ ਆ,
ਹਾਏ ਹਾਏ ਰੱਬਾ,
ਤੈਨੂੰ ਅੱਖ ਲਾਉਂਦੀ ਪਈ।
ਇੱਧਰ ਨੂੰ ਮੂੰਹ ਕਰ।
ਹਾਏ ਵੇ ਕਿੱਦਾਂ ਕਮਾਉਣਾ ਵਾ।
ਹਾਏ ਵੇਖ ਲਾ ਦਾ ਹੈਗੀ ਫਿਰ ਸ਼ਦਾਈ ਦਾ ਸ਼ਦਾਈ ਰਿਹਾ ਨਾ ਇਹ।
ਚੱਲ ਕੋਈ ਗੱਲ ਨੀ, ਦੋਤਾ ਵਾ ਤੇਰਾ।
ਆ ਮੈਂ ਪਿਆਰ ਨਾਲ ਹੀ ਕਰਦਾ।
ਮੇਰੀ ਚੁੱਕਾ, ਮੇਰੀ ਗੱਲ ਸੁਣ, ਕਹਿੰਦਾ ਏਸੀ ਕੂਲਰ ਆਉਣ ਲੱਗਾ ਵਾ ਦਵਿੰਦਰ ਦਾ ਪੇਕਿਆਂ ਤੋਂ, ਤੈਨੂੰ ਪਤਾ?
ਹਾਂ ਜਾਵੇ ਹਾਂ ਮਾਰੀ ਜਾਨਾ।
ਹਾਏ ਇਹਨੂੰ ਵਿਚਾਰੀ ਨੂੰ ਦੱਸਿਆ ਹੀ ਨਹੀਂ ਹੋਣਾ
ਆਉਣ ਲੱਗਾ ਈ ਫਾਈਬਰ ਵੀ ਲਾਤੀ ਓ ਮੈਂ ਤੇ। ਅਗਲੀ ਕਹਿੰਦੀ ਇੱਥੇ ਫਿੱਟ ਕਰਨਾ ਵਾ। ਮੇਰੇ ਭਾਈ ਨੂੰ ਦੇਖਣ ਡਿਆ, ਭਾਈ ਲੈ ਕੇ ਆਉਣ ਡਿਆ ਹਲੇ।
ਸੱਚੀ
ਮੰਮੀ। ਹਾਂ, ਇਹਨੂੰ ਵਿਚਾਰੀ ਨੂੰ ਦੱਸਿਆ ਹੀ ਨਹੀਂ। ਹਾਂ ਦੱਸਿਆ ਹੀ ਨਹੀਂ, ਮੈਂ ਤੇ ਆਪ ਇਹਨੇ ਦੱਸਿਆ ਹੋਣਾ।
ਭੋਲੀ
ਹੁਣ ਘਰ 'ਚ ਕੋਈ ਗੱਲ ਹੋਵੇ ਤੇ ਮੈਨੂੰ ਪਤਾ ਲੱਗੇ, ਜਦੋਂ ਮੈਨੂੰ ਗੱਲ ਹੀ ਨਹੀਂ ਕਿਸੇ ਨੇ ਕੀਤੀ ਤੇ ਮੈਨੂੰ ਕਾਹਦਾ ਪਤਾ ਲੱਗਣਾ?
ਮੰਮੀ
ਉਹਨਾਂ ਦੇ ਵੇਲਾ ਕਿੰਨੇ ਅਮੀਰ ਹੀ ਪੇਕੇ ਤੇ ਤੇਰੇ ਵੇਲਾ।
ਤੇ ਨਹੀਂ ਤੇਰੇ ਨਾਲ ਗੱਲ ਕੀਤੀ ਆ?
ਸਵਾਹ ਅਮੀਰ ਵਾ
ਆ ਮਾਮੇ ਨੇ ਡਾਈ ਕਰਤ, ਮੈਂ ਲਾਗੇ ਚੱਲ ਗਿਆ, ਮੈਨੂੰ ਆਂਦੇ ਫਾਈਬਰ ਖੋਲ ਦੇ, ਮੈਂ ਫਾਈਬਰ ਖੋਲ ਦੇ।
ਲੈ ਵੇਖ ਲਾ, ਸੁਣ ਲੈ ਗੱਲ, ਦੋਵੇਂ ਡੇ ਗੱਲਾਂ ਕਰ।
ਦੋਵੇਂ ਦੇ। ਮੇਰੀ ਗੱਲ ਸੁਣ, ਇਹਦੇ ਵਿੱਚ ਕਿਹੜੀ ਗੱਲ ਆ? ਮਾਪੇ ਪੇਕੇ ਜਿੰਨੇ ਮਰਜ਼ੀ ਮਾਤਰ ਧਾਤਰ ਹੋਣ, ਕਦੀ ਨਾ ਕਦੀ ਧੀ ਪੁੱਤ ਦੀ ਰੀਝ ਕਰਦੇ ਹੀ ਆ।
ਆਹੋ
ਨਹੀਂ ਤੂੰ ਕਾਹਨੂੰ ਸੜੂ ਭੁਜੂ ਕਰੀ ਜਾਨੀ ਆ? ਹੈਂ, ਤੈਨੂੰ ਕਦੇ ਗੱਡੀਆਂ ਨਾਲ ਉੱਥੇ ਸਮਾਨ ਗਿਆ, ਤੂੰ ਐਵੇਂ ਵੈਸੇ ਵੈਸੇ ਕਰੀ ਜਾਨੀ ਆ।
ਕਿੱਥੇ ਆ?
ਤੇਰੀ ਭੁੱਖ ਨੀ ਏਦਾਂ ਪ੍ਰੀਤ ਜਾਂਦੀ।
ਮੇਰੀ ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਵੇਚਤਾ ਵਾ ਸਮਾਨ?
ਭੁੱਖ ਨਹੀਂ ਜਾਂਦੀ, ਭੁੱਖ ਮੈਂ ਇੱਥੇ ਵਿਗਾੜਨੀ।
ਕਿਤੇ ਲੋਕੀ ਖਲੋ ਖਲੋ ਵੇਂਦੇ ਜਦੋਂ ਗੱਡੀਆਂ ਸਮਾਨ ਦੀਆਂ ਗਈਆਂ।
ਹਾਏ ਹਾਏ ਨੀ ਮੁੰਡਾ ਦਾੜੀ ਵਾਲਾ ਹੋ ਗਿਆ ਵਾ, ਉਹ ਸਮਾਨ ਸੁਣਾਈ ਜਾਣਾ, ਮੁੜ ਕੇ ਨੀ ਕੋਈ ਚੀਜ਼ ਦੇਈਦੀ।
ਉਹ ਤੇ ਮੈਂ ਕਹਿਣ ਡਿਆ ਵੀ ਕਿੱਥੇ ਆ ਸਮਾਨ, ਮੈਨੂੰ ਤੇ ਕੋਈ ਦਿਖਿਆ ਨਹੀਂ।
ਉਹਦਾ ਦਾ ਕੂਲਰ ਤੋੜ ਕੇ ਕਬਾੜੀਏ ਨੂੰ ਦੇਤਾ ਸੀ।
ਹਾਏ ਪੁੱਤ, ਕਿਤੇ ਸਾਰੀ ਉਮਰ ਜਿੱਦਾਂ ਦਾ ਮੈਂ ਚੁੱਪ ਕਰ, ਸਾਰੀ ਜ਼ਿੰਦਗੀ ਲੰਘ ਜਾਂਦੀ ਜੇ ਕਦੇ ਹਿਸਾਬ ਨਾਲ ਵਰਤੀਏ ਤੇ।
ਆ ਜਿਹੜਾ ਕੁੱਤੇ ਨੂੰ ਲਾ ਛੜਿਆ।
ਇਹਦਾ ਮਤਲਬ ਹੁਣ ਤੂੰ ਮੈਨੂੰ ਚੀਜ਼ ਦੇਣੀ ਨੀ ਕਦੀ ਕੋਈ?
ਸੁੱਟ ਸੁੱਟ ਕੀਤਾ ਹੋਣਾ ਵਾ ਕੇ।
ਸੁਣ ਮੰਮੀ ਵਰਤ ਲਿਆ 10-15 ਸਾਲ,
ਇਹਦੇ ਕਹਿਣ ਦਾ ਮਤਲਬ ਇਹ ਕੂਲਰ 'ਚ ਪਾਣੀ ਨਾ ਪਾਓ।
ਨਹੀਂ ਮੇਰੀ ਗੱਲ ਸੁਣ, ਮੇਰੀ ਪਹਿਲਾਂ ਸੁਣ ਲਾ ਗੱਲ।
ਕਿੰਨਾ ਕੁ ਚਿਰ ਕੂਲਰ ਨੇ ਕੱਢਣਾ ਸੀ?
ਉੱਥੇ ਗੁੱਫਲ ਦੇ ਕੇ ਆਈ ਹੋਣੀ ਆ ਤੇ ਗੇਤੀ ਆ ਗਈ ਆ।
ਉਹ ਤੇ ਮੈਂ ਕਿਹਾ ਇਹਨੂੰ, ਮੈਂ ਕਿਹਾ ਉੱਥੋਂ ਤੇ ਜਦੋਂ ਦੀ ਆਈ ਮਗਰ ਕਿਤੇ ਮੱਖੀ ਨਹੀਂ ਆਈ ਇਹਦੇ।
ਆ ਤੂੰ ਹੁਣ 6 ਮਹੀਨੇ ਵੇਖ ਲਿਆ ਨਾ ਤੇ ਸਹੀ 6 ਮਹੀਨਿਆਂ ਦੇ ਵਿੱਚ ਭਰਜਾਈ ਕਿਤੇ ਇਹਨੇ ਕਹਿ ਕਹਿ ਕੇ ਫੋਨ ਕਰ ਕਰਕੇ ਮੰਗਾਈ ਹੈਂ।
ਨਾਨੀ ਓਦਾਂ ਇੱਕ ਗੱਲ ਆ, ਜਦੋਂ ਸਾਨੂੰ ਵੀ ਕੂਲਰ ਕਾਲਰ ਲੈ ਦੇਣਾ ਤੇ ਆਪਾਂ ਵੀ ਆਪਣੇ ਪਿੰਡ ਜਾ ਕੇ ਬਈਏ, ਉੱਥੇ ਪਾਪਾ ਏਸੀ ਨਹੀਂ ਲਾਉਣ ਦਿੰਦਾ।
ਆਹੋ ਮੰਮੀ, ਇੰਨਾ ਚਿਰ ਹੁਣ ਰਹਿ ਕੇ ਜਾਣਾ ਵਾ, ਖਾਲੀ ਹੱਥ ਥੋੜੀ ਜਾਂਦੀ ਚੰਗੀ ਲੱਗਦੀ।
ਨਾਲੇ ਵੀ ਇੰਨਾ ਚਿਰ ਹੋ ਗਿਆ ਸਾਨੂੰ ਹੁਣ ਇੱਥੇ ਰਹਿੰਦਿਆਂ ਨੂੰ, ਚੰਗੇ ਜਿਹੇ ਨਹੀਂ ਲੱਗੀ ਲਾ ਜਾਈਏ।
ਪੁੱਤ, ਤੂੰ ਉਹਦੇ ਵੱਲ ਸੁਣ ਕੇ ਕੂਲਰ ਆਉਣਾ, ਕੂਲਰ ਆਉਣਾ ਤੇ ਐਵੇਂ ਦਿਲ ਚ ਕਰੀ ਜਾਣਾ।
ਤੇ ਮੈਂ ਬਹੁਤ ਮੰਗਦਾ ਲਿਆ, ਉਹ ਕਿਹੜਾ ਲੈ ਕੇ ਦਿੱਤੇ ਆ?
ਕੋਈ ਕੂਲਰ ਲੈ ਦੂੰਗੀ।
ਉਹ ਸਾਨੂੰ ਤੇ ਤੇਰੇ ਨਾਲ ਪਿਆਰ ਆ, ਸਾਨੂੰ ਕਿੱਥੇ ਚਾਅ ਚੜਿਆ ਵੀ ਆਪਣਾ ਘਰ ਛੱਡ ਕੇ ਇੱਥੇ ਬਈਏ।
ਇਹ ਨੀ ਇਹਨੂੰ ਦਿਖਣ ਡਿਆ।
ਤੂੰ ਲੈ ਕੇ ਜਾਈਂ।
ਤੈਨੂੰ ਤਾਂ ਮੈਂ ਦੱਸਦੀ ਨੀ ਵੀ ਗਮ ਨਾ ਕਰੇ, ਤੈਨੂੰ ਕੀ ਪਤਾ ਮੈਂ ਕਿਹੜੇ ਕੰਮਾਂ ਨੂੰ ਬੈਠੀ ਆ।
ਆਹੋ, ਅਸੀਂ ਤੇਰੇ ਇਹਨੂੰ ਕੀ ਪਤਾ?
ਵਾਰਦਾਤਾਂ ਸੁਣੀਆਂ ਜਿਹੜੀਆਂ ਹੋਣ ਡਈਆਂ, ਪਤਾ ਵੀ ਹੈ ਕੋਹ
ਦੱਸਦਾ ਦੱਸਦਾ ਇਹਨੂੰ ਦੱਸਦਾ ਦੱਸਦਾ।
ਕਿਹੜੀਆਂ?
ਨਾ ਦੱਸ, ਗਮ ਕਰੂਗੀ, ਨਾ ਦੱਸ।
ਕਿਹੜੀ ਪੁੱਤ, ਦੱਸ ਤੂੰ, ਮੈਂ ਕੂਲਰ ਲੈ ਕੇ ਦਊਂਗੀ।
ਚੱਲ ਦੱਸ ਦੇ ਮਾੜੀ ਜੀ, ਕੰਨਾਂ ਚੋਂ ਗੱਲ ਨਿਕਲੀ ਉਹ ਤੇ ਬੰਦਾ ਆਪਣਾ ਧਿਆਨ ਰੱਖ ਲੈਂਦਾ।
ਕੋਈ ਨੀ, ਮੈਂ ਕੂਲਰ ਲੈ ਕੇ ਦਊਂ, ਤੂੰ ਮੈਨੂੰ ਦੱਸ।
ਆ ਲਾਗਲਾ ਪਿੰਡ ਨਹੀਂ ਆ, ਨੂੰਹ ਨੇ ਸੱਸ ਮਾਰਤੀ।
ਹਮ।
ਗੱਲ ਸੁਣ, ਪੂਰੀ ਗੱਲ ਸੁਣ, ਪੂਰੀ ਗੱਲ ਸੁਣ।
ਆਹੋ ਕਪੱਤ ਬੜਾ ਰਹਿੰਦਾ ਸੀ ਘਰ ਦੇ ਵਿੱਚ।
ਪਿੱਛੇ ਕੁੜੀਆਂ ਗੇੜਾ ਨਹੀਂ ਮਾਰਦੀਆਂ, ਉਹਨਾਂ ਦੇ ਘਰ ਹੀ ਨੀਲਾ ਡਰਮ। ਨੀਲਾ ਡਰਮ ਵੇਖਿਆ ਵਾ ਜਿਹ 'ਚ ਪਾਣੀ ਪੈਂਦਾ?
ਆਹੋ, ਰੱਖਿਆ ਹੁੰਦਾ ਮਿਸਤਰੀਆਂ ਨੇ।
ਹਾਂ,
ਘਰ ਵਾਲੇ ਨਾਲ ਰਲ ਕੇ, ਮੁੰਡੇ ਨੇ ਇਹ ਵੀ ਨਹੀਂ ਵੇਖਿਆ ਮੇਰੀ ਮਾਂ ਵਾ, ਘਰ ਵਾਲੇ ਨਾਲ ਰਲ ਕੇ ਟੋਟੇ ਟੋਟੇ ਕਰਕੇ
ਹੂੰ।
ਪਿੱਛੇ ਲੱਗ ਜਾਂਦੇ ਮੁੰਡੇ ਵੀ।
ਪਾਤੇ ਉਹ 'ਚ ਡਰਮ 'ਚ ਤੇ ਉੱਤੇ ਪਾਤਾ ਸੀਮਟ। ਤਿੰਨਾਂ ਮਹੀਨਿਆਂ
ਸੀਮੈਂਟ ਪਾਉਣ ਨਾਲ ਪਤਾ ਨਹੀਂ ਨਾ ਲੱਗਦਾ, ਮੁਸ਼ਕ ਮਾਸ਼ਕ ਵੀ ਨਹੀਂ ਆਉਂਦੀ, ਪਿੱਛੇ ਜੰਮ ਜਾਂਦਾ ਬੰਦਾ।
ਤਿੰਨਾਂ ਮਹੀਨਿਆਂ ਬਾਅਦ ਪਤਾ ਲੱਗਾ ਵਾ।
ਨਹੀਂ, ਚੁੱਪ ਕਰ ਪੁੱਤ, ਚੁੱਪ ਕਰ, ਨਿਆਣੇ ਨੀ ਏਦਾਂ ਦੀਆਂ ਗੱਲਾਂ ਕਰਦੇ ਹੁੰਦੇ।
ਅਸੀਂ ਤੇ ਡਰਦੇ ਨਹੀਂ ਜਾਂਦੇ ਵੀ ਸਾਡੀ ਨਾਨੀ ਆ।
ਲੈ ਇਸੇ ਕਰਕੇ ਤੈਨੂੰ ਦੱਸਿਆ ਨਹੀਂ ਕਿ ਜਿੰਨਾ
ਚੁੱਪ ਕਰ ਪੁੱਤ, ਨਿਆਣੇ ਨੀ ਏਦਾਂ ਦੀਆਂ ਗੱਲਾਂ ਕਰਦੇ।
ਵੇਲਾ ਹੁਣ ਬੀਪੀ ਲੋ ਕਰ ਲਿਆ ਈ ਓ।
ਚੁੱਪ।
ਤੁਹਾਡੇ ਘਰ ਕਪੱਤ ਰਹਿੰਦਾ ਵਾ, ਮੇਰੇ ਤਾਂ ਧਿਆਨ ਵਿੱਚ ਰਹਿੰਦਾ ਤਾਂ ਇੱਥੇ ਰਹਿੰਦੀ। ਤੇਰੇ ਅਸੀਂ ਬੜੇ ਹੋਏ ਮਰਦੇ, ਪਰ ਤੈਨੂੰ ਸਾਡਾ ਮਾਸਾ ਨਹੀਂ ਹੈਗਾ।
ਜਿੱਦਾਂ ਦੀ ਜਿੱਦਾਂ ਦੀ ਇਹ ਹੈਗੀ ਆ, ਤੈਨੂੰ ਨਹੀਂ ਪਤਾ।
ਲਾ ਲਿਆ ਹਿਸਾਬ ਮੈਂ।
ਹਲੇ ਮੈਨੂੰ ਪਰਸੋਂ ਕਹਿਣ ਡਈ ਇਹ ਨਾ ਕਰਦਾਂ ਤਿੱਖੀਆਂ ਕਰਾਉਣ ਵਾਲੀਆਂ, ਇੰਨੀ ਕਰਦਾਂ ਤਿੱਖੀਆਂ ਕਰਾ ਕੀ ਕਰਨਾ।
ਹਾਏ ਰੱਬਾ, ਜੇ ਅਸੀਂ
ਉਹਨਾਂ
ਨਹੀਂ ਪੁੱਤ, ਉਹ
ਚੱਲ ਗਏ।
ਵੀ ਕਰ ਦੇਣਾ ਹੀ ਵੱਡੀ।
ਮੰਮੀ ਇੱਕ ਦਿਨ ਸਬਜ਼ੀ ਕੱਟਣ ਡਈ ਤੇ ਕੱਟਦੀਆਂ ਨਹੀਂ ਸੀ।
ਹਾਏ ਭੋਲੀ ਆ ਵਿਚਾਰੀ,
ਇਹਨੂੰ ਨਹੀਂ ਪਤਾ ਲੱਗਣਾ।
ਹਾਂ।
ਸਬਜ਼ੀ ਕੱਟਦਾ ਕੱਟਦਾ ਤੈਨੂੰ ਕੁਤਰ ਕੁਤਰ ਰੱਖ ਦੇਣਾ ਉਹਨਾਂ ਤੇ ਤੈਨੂੰ ਪਤਾ ਵੀ ਨੀ ਲੱਗਣਾ।
ਹਾਏ, ਨਹੀਂ ਏਦਾਂ ਨੀ ਉਹਨੇ ਕਿਹਾ।
ਏਦਾਂ ਕਿਉਂ ਨਾ ਕਹਿ?
ਹਾਏ,
ਅਸੀਂ ਤੇ ਆਪ ਬੜੇ ਫਸੇ ਸੀ, ਅਸੀਂ ਤੇ ਪਿੰਡ ਜਾਣਾ ਸੀ, ਪਿੱਛੋਂ ਫੋਨ ਆਉਣ ਡਏ ਆ।
ਸਾਨੂੰ ਤੇ ਆ ਖਬਰ ਸੁਣੀ ਨਾ।
ਹਾਂ, ਤੇਰਾ ਮੋਹ ਮਾਰਨ ਡਿਆ ਈ, ਅਸੀਂ ਤੇਰੇ ਹੋਏ ਮਰਦੇ, ਆਪਣਾ ਘਰ ਖਰਾਬ ਕਰਨ ਲੱਗੇ।
ਕਿਹੜੀਆਂ ਗੱਲਾਂ 'ਚ ਪ੍ਰੀਤ ਪੈ ਗਏ ਆ? ਗੱਲ ਕੋਈ ਚੰਗੀ ਕਰੋ ਆ ਤੇ ਤੁਸੀਂ ਮੈਨੂੰ ਡਰਾ ਕੇ ਰੱਖ ਦਿੱਤਾ।
ਲੈ
ਨਹੀਂ, ਡਰਾਉਣ ਵਾਲੀ ਕੀ ਗੱਲ ਆ, ਅਸੀਂ ਤੈਨੂੰ ਦੱਸਣ ਹੀ ਡਏ ਆ।
ਇਸੇ ਕਰਕੇ ਤੇ ਅਸੀਂ ਕਰਦੇ ਨਹੀਂ ਤੇਰੇ ਨਾਲ। ਹੁਣ ਤੇਰੇ ਨਾਲ ਕੀਤੀ, ਆਪਣਾ ਧਿਆਨ ਤੇ ਰੱਖੇਂਗੀ। ਹੁਣ ਅਸੀਂ ਤੇ ਚਲੀ ਜਾਣਾ, ਕਿੰਨਾ ਕੁ ਚਿਰ ਬੈਠੇ ਰਹਿਣਾ ਇੱਥੇ।
ਹਾਏ, ਧਿਆਨ ਮੈਂ ਕਿੱਦਾਂ ਰੱਖੂੰਗੀ ਦੱਸ, ਜੇ ਮੰਦਰ ਵੀ ਆਉਣਾ, ਬਾਹਰ ਵੀ ਜਾਣਾ।
ਕੁੰਡੀ ਲਾ ਕੇ ਸੋਣਾ, ਕੁੰਡੀ ਲਾ ਕੇ ਹਮੇਸ਼ਾ।
ਉਹਨੇ ਵੀ ਓਦਾਂ ਕੁੰਡੀ ਲਾਈ ਸੀ, ਨਾਲੇ ਇਹਨੇ ਕੁੰਡੀ ਕਾਹਦੀ ਲਾਉਣੀ ਆ, ਦਰਵਾਜ਼ੇ ਦੇ ਨਾਲ ਲਵਾਏ ਨਹੀਂ ਆ।
ਆਹੋ ਮੰਮੀ, ਕੁੰਡੀ ਖੇ ਸਵਾਹ ਲਾਉਣੀ ਤੇ ਦਰਵਾਜ਼ੇ ਨਹੀਂ ਲਾਏ।
ਚਲੋ ਨਹੀਂ, ਓਦਾਂ ਪ੍ਰੀਤ ਜਿੰਨੇ ਤੁਸੀਂ ਆਂਦੀਆਂ, ਮੈਂ ਐਡੀ ਸ਼ਦੈਣ ਵੀ ਨੀ ਗੀ ਵੀ ਮੈਂ ਆਪਣੀ ਨੀਂਦੇ ਸੌਂ ਜਾਊਂਗੀ।
ਏਦਾਂ ਹੀ ਕਿ ਬਸ ਕਹਿੰਦੀ ਸੁੱਤੀ ਸੀ। ਉਹ ਵੀ ਬੜੀ ਚਾਦਰ ਬਣਦੀ ਸੀ।
ਫਿਰ ਵੀ ਅਸੀਂ ਤੇਰੇ ਕੰਨਾਂ 'ਚ ਕੱਢ ਦਿੱਤਾ ਨਾ, ਅਸੀਂ ਕੰਨਾਂ 'ਚ ਕੱਢ ਦਿੱਤਾ ਤੇਰੇ।
ਨਹੀਂ, ਆ ਚੰਗਾ ਆ ਗਿਆ ਦਾਤਾ ਤੇ ਭਾਵੇਂ ਮੈਨੂੰ ਹੁਣ ਡਰ ਹੀ ਆਈ ਜਾਂਦਾ ਈ।
ਨਹੀਂ, ਡਰ ਨਾ, ਉਦਾਂ ਤੇ ਕੋਈ ਗੱਲ ਨਹੀਂ ਆ।
ਡਰ ਨਾ, ਕੂਲਰ ਦਾ ਇੰਤਜ਼ਾਮ ਕਰ, ਲੈ ਕੇ ਦੇ, ਕੱਪੜੇ ਬਣਾ ਕੇ ਦੇ ਤੇ ਅਸੀਂ ਵੀ ਜਾ ਕੇ ਵੇਖੀਏ ਉੱਥੇ।
ਕੋਈ ਨੀ, ਮੈਂ ਵੀ ਲਾ ਕੇ ਡੰਡਾ ਰੱਖ ਕੇ ਵਿਆਹ ਕਰਨਾ ਵਾ।
ਅਸੀਂ ਜਾਈਏ ਤੇ ਤੂੰ ਵੀ ਲਾਗੇ ਦਾਤਰ ਦੂਤਰ ਰੱਖਿਆ ਕਰ ਵੀ ਕੋਈ ਗੱਲ ਹੀ ਨਹੀਂ ਏਡੀ।
ਆਹ ਆਹ
ਕੋਈ ਨੀ ਪੁੱਤ, ਮੈਂ ਤੈਨੂੰ ਕੂਲਰ ਦੇ ਕੇ ਘੱਲੂੰਗੀ, ਦੇ ਦੇ ਕੇ ਘੱਲੂ ਮੈਂ ਆਪਣੇ ਪੁੱਤ।
ਮੈਂ ਹੈਗਾ ਵਾਂ, ਮੇਰੇ ਕੋਲ ਡਰਦੀ ਓਦਾਂ ਵਾਧੂ।
ਆਹ
ਚੱਲ ਆ ਵੇਖਾਂ ਮੈਂ ਜਾ ਕੇ ਕੂਲਰ ਆਉਣਾ ਆਉਣਾ।
ਇਹਨੇ ਨਖੱਤਾ ਉੱਥੇ ਬੈਠਾ ਹੀ ਉਹ ਬੂਹੇ ਗਾੜੀ ਬੈਠਾ, ਥੱਲੇ ਹੀ ਡੀਕਣ ਡਿਆ।
ਇਹਨੂੰ ਕਿੱਡੀ ਖੁਸ਼ੀ ਜਿੱਦਾਂ ਨਾ ਇਹਨੇ ਬਹਿਣਾ ਹੁੰਦਾ ਗਾੜੀ।
ਉਹ ਤਾਂ ਵੇਖ ਲੈ ਮੰਮੀ ਤੇਰੀ ਨੂੰਹ ਦੇ ਕੰਮ, ਜੇ ਘਰ 'ਚ ਚੀਜ਼ ਆਉਣੀ ਵੀ ਆ ਤੇ ਏਡੇ ਏਡੇ ਓਲੇ ਪਰਦੇ ਰੱਖਣ ਦਾ ਕੀ ਫਾਇਦਾ ਵਾ?
ਹਾਂ, ਚੱਲ ਲੈ ਭਲਾ ਭਲਾ ਮੈਂ ਜੋਬਨ ਨੂੰ ਪੁੱਛਾਂ, ਇਹਨੂੰ ਦਵਿੰਦਰ ਨੂੰ ਪੁੱਛਾਂ ਕਿ ਉਹਨੂੰ ਪੁੱਛਾਂ ਜੋਬਨ?
ਹੈਂ, ਜੇ ਤੈਨੂੰ ਦੱਸਿਆ ਨੀ ਅਗਲਿਆ ਤੇ ਤੂੰ ਕੀ ਪੁੱਛਣਾ? ਜੇ ਗੱਲ ਕਰਨਗੇ ਤੇ ਵੇਖੀ ਜਾਊ।
ਨਹੀਂ, ਪੁੱਛਦੀ ਆ ਮੈਂ ਕੋ ਤੇਲ ਤੂਲ ਪਾਇਆ ਭਲਾ ਕਿੱਥੋਂ ਕੁਆ,
ਲੈ ਇਹਨੂੰ ਆਉਂਦੀ ਆ ਬੜਾ ਹੀ ਉਹ ਤੇਲ ਪਾਇਆ।
ਭਲਾ ਕਿੱਥੋਂ ਗੁੰਦੀ ਆ।
ਪੁੱਛਾਂ ਤੇ ਸਹੀ, ਕਿਹੜੇ ਮੂੰਹ ਕੁੰਦੀ ਆ।
ਓਦਾਂ ਹੀ ਇਹਨੂੰ ਚਸਕੇ ਲੈਣ ਦਾ ਮਜ਼ਾ ਆਉਂਦਾ ਓਦਾਂ ਹੀ ਜ਼ਿਆਦਾ।
ਚੱਲ ਜੇ ਆਏ ਮੈਨੂੰ ਪੁੱਛਿਆ ਨਹੀਂ ਤੇ ਮੈਂ ਤਾਂ ਪੁੱਛਾਂ, ਸ਼ਰਮਿੰਦੀ ਤੇ ਹੋਊ।
ਜਾ ਪੁੱਛ, ਤੇਰੇ ਮੂੰਹ ਚ ਲਾਲਾਂ ਲਮਕਦੀਆਂ ਹੁੰਦੀਆਂ ਵੀ ਆਵੇ ਕੂਲਰ ਛੇਤੀ ਨਾਲ। ਇਹਨੂੰ ਨੀ ਕਦਰ ਕਰਾਉਣੀ ਆਉਣੀ ਆਪਣੀ, ਅਗਲੀ ਨੇ ਪਰਦੇ ਰੱਖੇ, ਪੁੱਛਿਆ ਉਹਨੂੰ ਜਾ ਕੇ।
ਆਇਆ ਆਇਆ ਮੰਮੀ, ਆਇਆ ਨੀ ਭਾਈ ਹਲੇ।
ਕਿਹੜਾ ਭਾਈ?
ਦਵਿੰਦਰ।
ਕੂਲਰ ਵਾਲਾ।
ਜੇ ਕੂਲਰ ਆਉਣ ਵਾਲਾ ਤੇ ਸ਼ੀਸ਼ੇ 'ਚ ਤੇਲ ਪਾ ਲੈਣਾ ਸੀ।
ਹਾਏ ਹਾਏ।
ਮੈਂ ਨਾ ਲੀਟਰ ਤੇਲ।
ਸਾਰੇ ਘਰ 'ਚ ਢੰਡੋਰਾ ਪਿੱਟਦਾ ਐ, ਗਰਕ ਜਾਣੇ ਤੇ ਅਕਲ ਮਾਸਾ ਨਹੀਂ, ਲੱਲੂ ਨੂੰ ਅਕਲ ਦੇ ਦਿਆ ਕਰੋ। ਕੂਲਰ ਤੇ ਪਤਾ ਨਹੀਂ ਇਹਨੇ ਹਫ਼ਤੇ ਨੂੰ ਤੇ ਕਦੋਂ ਲੈ ਕੇ ਆਉਣਾ ਵਾ।
ਹਾਂ।
ਇਹਨੂੰ ਨੇਰੀ ਆ ਵੀ ਗਈ, ਮੈਂ ਤੇ ਜੋਬਨ ਨਾਲ ਗੱਲਾਂ ਕਰਨ ਡਈ ਹਾਂ।
ਤੂੰ ਕਹਿੰਦੀ ਆਉਣ ਡਿਆ।
ਨਹੀਂ, ਲੱਲੂ ਨੇ ਕਾਹਦਾ ਦੇ ਪਾਤਾ ਰੌਲਾ? ਤੂੰ ਤਾਂ ਕਦੇ ਪਹਿਲਾਂ ਮੇਰੇ ਕਿਤੇ ਦਸ ਧੁੱਖ ਨਹੀਂ ਪਾਈ ਮੇਰੇ ਕੋਲ, ਨਾ ਜੋਬਨ ਨੇ। ਤੂੰ ਮੇਰੇ ਕੋਲ ਇੰਨੇ ਪਰਦੇ ਰੱਖਦੀ ਆ, ਮੈਂ ਕੂਲਰ ਚੋਂ ਘਾਹ ਕੱਢ ਕੇ ਸੁੱਟ ਦੇਣਾ ਸੀ।
ਨਹੀਂ ਤੇ।
ਮੇਰੀ ਸੁਣ, ਮੈਂ ਉਧਰ ਡੀਕਣ ਡਿਆ ਵਾਂ।
ਵੇ ਅੰਤਰਿਆ, ਮੈਂ ਤੇ ਇਹ ਗੱਲ ਆ ਲੈ ਜੋਬਨ ਨਾਲ ਡਈ ਕਰਨ ਵੀ ਆਰੀ ਲਿਆ ਕੇ ਵੱਢ ਦੇ। ਇਹ ਸਾਡੀਆਂ ਗੱਲਾਂ ਕਰਦਿਆਂ ਕਰਦਿਆਂ ਆ ਗਿਆ। ਮੰਮੀ ਤੂੰ ਗੁੱਸਾ ਕਰਨ ਡਈ, ਮੈਨੂੰ ਦੱਸਿਆ ਨਹੀਂ। ਅਜੇ ਤੇ ਮੈਂ ਆਣ ਕੇ ਕੱਪੜੇ ਚੇਂਜ ਕੀਤੇ ਤੇ ਜੋਬਨ ਨਾਲ ਗੱਲ ਕੀਤੀ, ਇਹਨੇ ਲੱਲੂ ਨੇ ਸੁਣ ਲਈ, ਇਹਨੇ ਲਾਹ ਪਲਾਈ ਉਹ ਮਾਰੀ ਆ।
ਤੂੰ ਮੈਨੂੰ ਕਿਹਾ ਨਹੀਂ ਵੀ ਬਾਹਰ ਜਾ ਕੇ ਡੀਕ, ਕਿਹਾ ਨਹੀਂ ਮੈਨੂੰ ਬਾਹਰ ਜਾ ਕੇ?
ਤੇ ਗੱਲਾਂ ਕੀਤੀਆਂ ਤੇ ਤੂੰ ਇਹਦੇ ਗਾੜੀ ਬਹਿਣਾ ਸੀ, ਐਵੇਂ ਅਜੇ ਪਲਾਲ ਕਰਦਾ ਫਿਰਦਾ ਭਰਾਓ।
ਮੇਰੀ ਕੰਨ ਖੋਲ ਕੇ ਗੱਲ ਸੁਣ ਲਓ। ਆਹ ਭਲਾ ਕੀ ਗੱਲ ਹੋਈ? ਗੱਲ ਗੱਲ ਤੇ ਮੁੱਕੀਆਂ, ਲਾਡਲਾ ਹੋਊ ਤੁਹਾਡਾ ਹੋਊਗਾ। ਮੈਂ ਕਿਸੇ ਦਿਨ ਚਿੱਪ ਸੁੱਟਣਾ ਜੇ ਫਿਰ ਨਾ ਆਖਿਓ।
ਤੇ ਤੂੰ ਇਹਦਾ ਹੁੰਦਾ ਗੱਲ ਕੋ ਕੀਤੀ ਪਿਆ ਲਾਉਣਾ?
ਹੈਂ? ਨਹੀਂ ਨਹੀਂ, ਮੈਂ ਚਿੱਪ ਲਿਆਉਣਾ।
ਮਾਰਨੀ ਬੂਥੇ ਤੇ ਮੈਂ।
ਮੈਮਰੀ ਕਾਰਡ ਪਾਉਣਾ।
ਰੱਖ ਉਹਦੇ ਮਨ ਚ।
ਚੱਲ ਉਧਰ ਆ ਜਾ।
ਵਿਹਲੇ ਨਾ ਹੋਣ ਤੇ ਕਿੱਦਾਂ ਇਹਨਾਂ ਨੂੰ ਕੂਲਰ ਦਾ ਚਾਅ ਚੜਿਆ ਨਖੱਤਿਆਂ ਨੂੰ। ਲੱਗਣਾ ਮੇਰੇ ਕਮਰੇ 'ਚ, ਪੈਸੇ ਮੇਰੇ ਪੇਕਿਆਂ ਦੇ ਲੱਗ ਜਾਣੇ ਆ, ਇਹਨਾਂ ਨੂੰ ਅੱਗ ਲੱਗੀ ਆ। ਉਹਨਾਂ ਨੂੰ ਵੀ ਨਖੱਤਿਆਂ ਨੂੰ ਫੋਨ ਲਾ ਕੇ ਆਨੀ ਆ ਵੀ ਆ ਜਾਓਗਾ, ਇੱਥੇ ਤੇ ਡੰਡ ਦਵਾਈ ਪਾਤੀ ਆ ਸਾਰਿਆਂ ਨੇ, ਹੋਰ ਕਿਤੇ ਉਹ ਪਹੁੰਚਣ ਹੀ ਨਾ ਟਾਈਮ ਨਾਲ। ਕਰਦੀ ਆ ਫੋਨ। ਹਾਏ, ਤਰੀ ਨਾ ਹੋਣ ਤੇ।
ਕਿੱਡੇ ਚਲਿੱਤਰ ਕਰਦੀ ਫਿਰਦੀ ਆ। ਆਉਣਾ ਹੁੰਦਾ ਤੁਹਾਨੂੰ ਆ ਵੀ ਜਾਣਾ ਸੀ। ਸਾਰਾ ਕੁਝ ਮੁੰਡੇ ਕੋਲ ਲਵਾ ਲਿਆ। ਹੋਏ ਹੋਏ ਤੋਏ ਤੇ ਕਰ ਵੀ ਦਿੱਤੀ, ਮੈਨੂੰ ਪਤਾ ਜਿੱਥੋਂ ਆਉਣਾ। ਦੇ ਹੀ ਹੋਣੀ ਆ ਮੁੱਠ 'ਚ ਪੈਸੇ। ਲਿਆਉਣ ਵਾਲੇ ਪੇਕੇ ਭੁੱਲੇ ਮੈਨੂੰ, ਅਜੇ ਤੱਕ ਕਦੇ ਮਗਰ ਨਹੀਂ ਆਏ ਕਦੀ, ਤੇ ਅੱਜ ਕੂਲਰ ਆਉਣਾ।
ਉਹ ਹਾਲ ਨਹੀਂ ਆ, ਟੈਂਕੀ ਭਰੀ ਦੀ ਆ ਤੇ ਫੇਰ ਖਾਲੀ ਹੋ ਜਾਂਦੀ ਆ, ਮੈਨੂੰ ਤੇ ਸਮਝ ਨਹੀਂ ਆਉਂਦੀ। ਆਹ ਹਾਲ ਨਹੀਂ। ਮੇਰੀ ਗੱਲ ਸੁਣੋ, ਵੇਖ ਲਾ, ਮੈਂ ਟੈਂਕੀ ਫੁੱਲ ਕਰ ਲੈਨੀ ਪਾਣੀ ਦੀ, ਤੇ ਜਦੋਂ ਤੇਰੀ ਲੋੜ ਹੁੰਦੀ, ਵੇਲੇ ਕੋਲੇ ਐਮਰਜੈਂਸੀ ਹੁੰਦੀ, ਉਦੋਂ ਪਾਣੀ ਇਹ ਚੋਂ ਖਤਮ ਹੋ ਜਾਂਦਾ ਵਾ। ਹੈਂ, ਬੰਦਾ ਕੀ ਕਰੇ? ਮੈਂ ਤੁਹਾਨੂੰ ਆਹਨੀ।
ਲੈਟ ਲੂਟ ਬੰਦ ਹੋਈ, ਛੱਡ ਲਾ।
ਤੇ ਲੈਟ ਤੇ ਬੰਦ ਵਾ, ਛੱਡਾਂ ਕਿੱਦਾਂ? ਜੇ ਹੁੰਦੀ ਤੇ ਮੈਂ ਭਰਦੀ ਨਾ। ਮੈਨੂੰ ਏਦਾਂ ਕਰੋ, ਨੀਲਾ ਡਰਮ ਲਿਆ ਦਿਓ।
ਹਾਏ ਮੈਂ ਮਰ ਜਾਂ, ਨੀਲਾ ਡਰਮ?
ਨੀਲਾ ਡਰਮ?
ਆਹੋ, ਉਹ ਢੱਕਣ ਵਾਲੇ ਮਿਲਦੇ ਨੀ ਵਾ ਵੱਡੇ ਵੱਡੇ, ਕਿੰਨਾ ਲੀਟਰ ਦਾ ਖਰੇ, ਪਤਾ ਨਹੀਂ ਕਿੰਨੇ ਦਾ ਆਂਦੇ ਹੁੰਦੇ ਆ।
200 ਲੀਟਰ ਦਾ ਲੈ ਆਵਾਂਗੇ ਕੋਈ ਨੀ।
ਹਾਂ, ਉਹ ਲਿਆ ਦੇ। ਇੱਧਰ ਵੇਖ, ਕਿਤੇ ਐਮਰਜੈਂਸੀ ਹੋਵੇ, ਕਿਤੇ ਨਿਆਣੇ ਨੇ ਹੱਥ ਧੋਣੇ, ਉਹ ਲੱਲੂ ਨੂੰ ਜੇ ਅੱਗੇ ਨਹੀਂ ਪਤਾ, ਉਹ ਤਾਂ ਹੱਥ ਪਤਾ ਨਹੀਂ ਧੋਂਦਾ ਕਿ ਨਹੀਂ, ਇੱਥੇ ਰੱਖਿਆ ਹੋਊ, ਉੱਤੇ ਰੱਖਿਆ ਹੋਊ, ਮੱਗ ਪਾਵੇ ਬੰਦਾ ਹੱਥ ਧੋਵੇ, ਤੇ ਮੈਨੂੰ ਉਹ ਲਿਆ ਦੋ।
ਮੈਂ ਮਰ ਜਾਂ, ਨੀਲਾ ਡਰਮ।
ਕਈ ਫਾਇਦੇ ਆ ਉਹ ਡਰਮ ਦੇ, ਤੇ ਮੈਨੂੰ ਚਾਹੀਦਾ ਇੱਕ ਦੋ ਦਿਨ ਚ ਚਾਹੀਦਾ ਵਾ ਡਰਮ।
ਉਹ ਲਿਆ ਦਿੰਦੇ, ਕੋਈ ਗੱਲ ਨਹੀਂ।
ਜ਼ਰੂਰੀ ਆ, ਇਹ ਕੰਮ ਜ਼ਰੂਰੀ ਕਰਨਾ।
ਮੈਂ ਸ਼ਹਿਰ ਜਾਣਾ ਵਾ, ਲੈ
ਡਰਮ
ਤੇ ਚਾਹੀਦਾ ਨੀਲੇ ਰੰਗ ਦਾ ਈ, ਉਹ ਢੱਕਣ ਉੱਤੇ ਹੋਵੇ।
ਗੱਲ ਸੁਣ ਨੀ ਮੇਰੀ, ਕੀ ਕਰਨਾ ਨੀਲਾ ਡਰਮ?
ਹਾਏ ਹਾਏ, ਚਾਹੀਦਾ ਵਾ।
ਨਹੀਂ, ਚਾਹੀਦਾ ਕੀ ਕਰਨ ਨੂੰ ਵਾ?
ਉਹ ਪਾਣੀ ਪੂਣੀ ਵਾਸਤੇ ਆਂਦੀ।
ਵੇ ਉਹਨੂੰ ਅੱਗ ਲੱਗੀ ਆ?
ਤੇ ਮੈਨੂੰ ਹੁਣ ਕੀ ਪਤਾ, ਤੁਹਾਨੂੰ ਪਤਾ।
ਜੇ ਬੱਤੀ ਆਉਂਦੀ ਆ, ਸੜਦੀ ਨੀ ਮੋਟਰ?
ਚੱਲ ਲੈ ਆਵਾਂਗੇ।
ਭਾਈ ਅਸੀਂ ਟੋਟਰੂ ਤੇ ਉੱਥੇ ਮੈਂ ਡਰਮ ਲਿਆਉਣੇ, ਪਾਣੀ ਤੋਂ ਚੰਨ ਮੁੱਕਦਾ ਟਾਈਮ ਨਾਲ ਭਰਿਆ ਹੋਵੇ ਤੇ।
ਲੈ ਮੰਮੀ, ਓਦਾਂ ਕੋਈ ਚੀਜ਼ ਬਣਾਓ ਨਾ ਤੇ ਕਹਿੰਦੀ ਇਹ ਬਣਾਉਂਦੀਆਂ ਨਹੀਂ, ਇਹ ਬਣਾਉਂਦੀ ਨਹੀਂ, ਇਹਨੂੰ ਚੱਜ ਨਹੀਂ ਆ। ਤੇ ਜੇ ਮੈਂ ਨੀਲਾ ਡਰਮ ਲਿਆਉਣ ਲੱਗੀ, ਤੈਨੂੰ ਕੋਈ ਖੁਸ਼ੀ ਨਹੀਂ ਚ ਸਾਰ ਜਾਣ ਡਈ।
ਨੀ ਇਹ ਕਿਹੜਾ ਸੋਨੇ ਦਾ ਹਾਰ ਲੱਗੀ ਬਣਾਉਣ? ਜਿਹੜੀ ਤੇਰੇ ਦਿਲ 'ਚ ਗੱਲ ਮੇਰੇ ਨਹੁੰਆਂ 'ਚ ਵਾ।
ਹਾਏ ਹਾਏ, ਡਰਮ ਤੋਂ ਕੀ ਤੇਰੇ ਨਹੁੰਆਂ ਦਿਲਾਂ 'ਚ ਗੱਲਾਂ ਆ ਗਈਆਂ? ਮੈਂ ਦੱਸਾਂ, ਮੈਂ ਤੇ ਮੰਗਾਉਣਾ ਹੀ ਤੇ ਮੈਨੂੰ ਅੱਜੇ ਚਾਹੀਦਾ ਈ ਓ। ਹਾਂ ਬਸ।
ਲਿਆਈ ਸਹੀ, 2 ਲੀਟਰ ਦਾ ਲਿਆ ਕੇ ਦੱਸੀਂ ਤੂੰ ਕਿੱਦਾਂ ਲਿਆਉਣਾ ਨੀਲਾ ਡਰਮ। ਟੈਂਕੀ ਭਾਵੇਂ ਵੱਡੀ ਤੋਂ ਵੱਡੀ ਲਿਆ ਦੇ, ਉਹ ਨਹੀਂ ਆਉਣਾ ਚਾਹੀਦਾ।
ਓ ਚੱਲ, ਮੇਰੀ ਸੁਣ ਲੈ ਗੱਲ, ਗੁੱਸੇ ਕਾਹਨੂੰ ਹੁੰਨੀ ਆ? ਨੀ ਨਹੀਂ ਨੀਲਾ ਡਰਮ ਲਿਆਉਨੇ, ਪੀਲਾ ਲੈ ਆਉਨੇ, ਚਿੱਟਾ ਲੈ ਆਉਨੇ, ਕਾਲਾ ਲੈ ਆਉਨੇ, ਇੰਨੇ ਤੇ ਰੰਗ ਆ, ਇੱਕ ਜੈਲੋ ਹੁੰਦਾ ਵਾ, ਉਹ ਡਰਮ ਲਿਆਉਣਾ। ਡਰਮ ਤੇ ਮੈਂ ਲਿਆਉਣਾ ਹੀ ਲਿਆਉਣਾ ਈ ਓ।
ਨਹੀਂ ਤੇ ਇਹਨਾਂ ਚੀਜ਼ਾਂ ਤੇ ਕਿੱਦਾਂ ਰੀਝ ਗਈਆਂ ਨੇ? ਤੇਰਾ ਕਿੱਦਾਂ ਜੀ ਕੀਤਾ ਲਿਆਉਣ ਨੂੰ? ਹੈਂ, ਅੱਗੋਂ ਨਾ ਪਿੱਛੋਂ ਨਾ ਤੂੰ ਗੱਲਾਂ ਕਰੇਂ। ਵੇ ਨਖੱਤਿਆ, ਕੱਲਾ ਕੱਲਾ ਤੂੰ ਮੇਰਾ ਪੁੱਤ, ਮੈਂ ਤੇ ਓਦਾਂ ਹੀ ਕਿਤੇ ਕਰ ਲੈਨੀ ਆ, ਮੇਰਾ ਦਿਲ ਹੀ ਬੜਬੋਲਾ ਵਾ, ਦਿਲ ਦੀ ਨੀ ਮੈਂ ਮਾੜੀ। ਤੇ ਤੁਸੀਂ ਏਦਾਂ ਨਾ ਕਰੋ, ਘਰ ਦੇ ਵਿੱਚ ਨੀਲਾ ਡਰਮ ਨਹੀਂ ਆਉਣਾ ਚਾਹੀਦਾ, ਠੀਕ ਆ? ਜੇ ਨੀਲਾ ਡਰਮ ਆ ਗਿਆ, ਮੈਂ ਕੋ ਖਾ ਕੇ ਮਰ ਜਾਣਾ ਈ।
ਹਾਏ, ਮੈਨੂੰ ਤੇ ਤੇਰੀ ਮਾਂ ਦੀ ਸਮਝ ਨਹੀਂ ਆਉਂਦੀ। ਜੇ ਮੈਂ ਘਰ ਦੀ ਚੀਜ਼ ਨਹੀਂ ਬਣਾਉਂਦੀ, ਤੈਨੂੰ ਤਾਂ ਵੀ ਸਿਆਪਾ। ਇੱਕ ਨੀਲਾ ਡਰਮ ਲਿਆਉਣ ਲੱਗੇ ਘਰ, ਇਹਨੂੰ ਕਾਹਦੀ ਇੰਨੀ ਟੈਨਸ਼ਨ ਪੈ ਗਈ ਆ? ਇਹਨੂੰ ਕੀ ਹੋ ਗਿਆ ਵਾ? ਸਮਝਾ ਜੋਬਨਾ, ਸਮਝਾ।
ਕੀ ਸਮਝਾਵਾਂ?
ਹਾਏ ਹਾਏ, ਪਾਣੀ ਵਾਸਤੇ ਡਰਮ ਲਿਆਉਣਾ, ਇਹਨੂੰ ਕਾਹਦੀਆਂ ਦੰਦਲਾਂ ਪੈ ਗਈਆਂ?
ਹਾਏ।
ਗੋਲ ਤੂੰ ਸਤਾਇਆ ਨਾ ਕਰ, ਲੱਭਣ ਡਈ ਆ ਨਾ।
ਹਾਏ, ਪ੍ਰੀਤ, ਹਾਏ। ਪ੍ਰੀਤ।
ਮੰਮੀ ਆ ਜਾਓ, ਇੱਥੇ ਆ। ਪੈਂਟ ਇਹਦੀ ਪੈਂਟ।
ਹਾਏ ਨੀ, ਕਿੱਥੇ ਆ? ਹਾਏ ਨੀ, ਹਾਏ ਨੀ, ਨੀ ਆਂਦਾ ਨੀਲਾ ਡਰਮ ਲਿਆਉਣਾ ਨੀ ਆਂਦਾ ਮੈਨੂੰ।
ਕੌਣ ਆਂਦਾ?
ਹਾਏ, ਕਿਤੇ ਮਾਰ ਨਾ ਦੇਣ ਨੀ। ਹਾਏ।
ਲੈ, ਅਸੀਂ ਤੇ ਹੁਣ ਚੱਲੇ ਸੀ।
ਹਾਏ।
ਆਪੇ ਆਂਹਦੇ ਜਾਂਦੇ ਨਹੀਂ, ਜਾਂਦੇ ਨਹੀਂ ਆ।
ਮੈਂ ਤੈਨੂੰ ਪਹਿਲਾਂ ਕਿਹਾ ਸੀ ਉੱਠ।
ਹਾਏ, ਖਲੋ ਜਾ, ਪਾਣੀ ਲਿਆਈ।
ਵੇ ਰੁਕ ਜਾ।
ਹਾਏ ਹਾਏ।
ਲੈ, ਉਧਰੋਂ ਅਸੀਂ ਚੱਲੇ ਤੇ ਉਧਰੋਂ ਤੁਸੀਂ ਪਸੂਰੀ ਪਾ ਲਈ ਆਪਣੀ।
ਪੁੱਤ, ਮੈਨੂੰ ਨਾਲ ਲੈ ਜਿਓ।
ਮੰਮੀ।
ਜਿਹੜੀ ਤੁਸੀਂ ਗੱਲ ਆਖੀ ਨਾ, ਉਹ ਗੱਲਾਂ ਹੋਣ ਡੀਆਂ ਬਾਹਰ।
ਤੇ ਤੈਨੂੰ ਤੇਰਾ ਇਰਾਦਾ ਸਾਡਾ ਦਿਮਾਗ ਖਰਾਬ ਵਾ? ਅਸੀਂ ਤੇ ਬੈਠੇ ਆਪਣਾ ਘਰ ਛੱਡ ਕੇ, ਤੂੰ ਇਹਨਾਂ ਹੀ ਹੋਈ ਮਰਦੀ ਆ।
ਹਾਏ, ਮੈਂ ਕੀ ਕਰੂੰਗੀ?
ਉੱਠ ਥੱਲਿਓਂ, ਲੜਾ ਨਾ ਲਈਂ।
ਹਾਏ।
ਹੈਂ?
ਹਾਏ।
ਗੱਲ ਸੁਣ ਮੇਰੀ ਧਿਆਨ ਨਾਲ, ਅੱਜ ਕੱਲ ਨਹੀਂ ਕੋਈ ਵੀ ਆਪਣਾ।
ਲੈ ਪੀ ਲਾ ਆਖਰੀ ਪਾਣੀ।
ਵੇ ਮੈਂ ਤੇ ਠੰਡੀ ਹੁੰਦੀ ਜਾਨੀ।
ਪਾਣੀ ਪੀ
ਪਤਾ ਨੀ ਕੀ ਹੋ
ਜੇ ਅਸੀਂ ਜਾਣ ਨੂੰ ਹੁਣ ਕਾਹਲੇ ਹੋਏ ਤੇ ਇਹ ਠੰਡੀ ਹੁੰਦੀ ਜਾਣ ਡਈ ਓ। ਇੰਨੇ ਚਿਰ ਦੀ ਆਂਦੀ
ਅਸੀਂ ਤੇ ਵੇਖ ਲਾ ਫਿਰ ਸੱਚੀਆਂ ਗੱਲਾਂ ਕਰਦੇ ਆ। ਤੇ ਉਹਨੂੰ ਵੀ ਕਿਤੇ ਪਤਾ ਲੱਗਾ ਹੋਣਾ, ਆਂਦੀ ਹੋਣੀ ਮੈਂ ਵੀ ਇਹੋ ਸਕੀਮ ਲਾਉਣੀ ਆ।
ਪੁੱਤ, ਮੈਨੂੰ ਲੈ ਜਾਓ ਨਾਲ।
ਲੈ।
ਨਾਲ ਤੈਨੂੰ ਕਿੱਥੇ ਲੈ ਜਾਈਏ?
ਪੁੱਤ, ਮੇਰੇ ਨਾਲ ਅੱਡੇ ਤੇ ਜਾ, ਮੈਂ ਪੈਸੇ ਉੱਥੋਂ ਕਢਾਉਣੀ, ਮੈਂ ਤੁਹਾਨੂੰ ਜਾਂਦਾ ਕੂਲਰ ਲਾ ਦੂੰ ਨਾਲੇ।
ਪੈਸੇ ਕਢਾ ਦੀ, ਨਾਲ ਨਾ ਜਾ, ਉਹਨਾਂ ਕਹਿਣਾ ਇੰਨੇ ਚਿਰ ਆਈ ਆਈ ਤੇ ਮਾਂ ਨੂੰ
ਹਾਏ, ਨਾ ਮੈਨੂੰ ਮਾਰ ਦੇਣਾ, ਮੇਰਾ ਮਰੀ ਦਾ ਮੂੰਹ ਵੇਖੇਂਗੇ।
ਅਸੀਂ ਤਾਂ ਜੀਂਦੀ ਦਾ ਵੇਖ ਲਿਆ, 6 ਮਹੀਨੇ ਰਹਿ ਕੇ। ਜੀਂਦੀ ਦਾ ਵੇਖ ਲਿਆ।
ਇਹਨਾਂ ਮੁੰਡਾ ਵੀ ਇਹਦੇ ਮਗਰ ਲੱਗਾ ਈ ਉਹ।
ਤੇ ਲੱਗ ਜਾਂਦੇ ਆ, ਮੈਂ ਤਾਂ ਪਹਿਲਾਂ ਕਿਹਾ।
ਏਦਾਂ ਕਰ, ਮੈਨੂੰ ਆਪਣੇ ਘਰ ਜਾਣ ਦੇ ਸੁੱਖੀ ਸਾਂਦੀ।
ਹਾਏ।
ਮੇਰਾ ਘਰ ਕੋਈ ਉਜਾੜਨ ਡਈ।
ਹਾਏ, ਪਤਾ ਨਹੀਂ ਹੁਣ ਮੇਰਾ ਵੱਧ ਗਿਆ ਕਿ ਘਟ ਗਿਆ, ਮੈਨੂੰ ਤਾਂ ਹੁੰਦਾ ਜਾਂਦਾ ਕੁਛ।
ਕੁਛ ਨਹੀਂ ਹੁੰਦਾ ਤੈਨੂੰ, ਦਿਲ ਰੱਖ, ਤਗੜੀ ਬਣ ਜਾ, ਤਾਂ ਮੈਨੂੰ ਸਮਝਾਉਣੀ ਹੁੰਨੀ ਆ। ਹੁਣ ਤੂੰ ਆਪਣੇ ਨਾਲ ਨਾਲ ਮੈਨੂੰ ਵੀ ਮਰਵਾਉਣਾ ਇੱਥੇ।
ਹਾਏ, ਨਹੀਂ ਤੈਨੂੰ ਕੁਛ ਨਹੀਂ ਆਂਦੇ, ਤੂੰ ਮੈਨੂੰ ਉੱਥੇ ਲੈ ਜਾ ਪੁੱਤ।
ਅਸੀਂ ਕਿੱਦਾਂ ਲੈ ਜਾਈਏ?
ਉੱਥੇ ਤੈਨੂੰ ਕਿੱਦਾਂ ਲੈ ਜਾਈਏ ਅਸੀਂ? ਗੱਲਾਂ ਕਰਾਉਣੀਆਂ।
ਚੱਲ ਨਾਲੇ ਪਿੰਡ ਚੱਲੀਏ ਆਪਾਂ।
ਆਹ।
ਪੁੱਤ, ਮੈਂ ਤੈਨੂੰ ਕੂਲਰ ਲੈ ਕੇ ਦੇਣਾ ਉੱਥੇ। ਰਾਹ 'ਚ ਲੈ ਕੇ ਦਊਂ ਪੁੱਤ ਵੇ ਆ।
ਅਸੀਂ ਲੈ ਜਾਂਗੇ।
ਤੂੰ ਤੇ ਤੈਨੂੰ ਅੱਜ ਪਤਾ ਵਾ ਬੈਂਕ ਖੁੱਲੀ ਆ?
ਸਾਰਾ ਕੁਝ ਖੁੱਲਾ ਵਾ।
ਏਦਾਂ ਕਰੀਂ, ਪੈਸੇ ਦੇ ਦੀਂ ਸਾਨੂੰ। ਅਸੀਂ ਚੱਲ ਰਹਿ ਲੈਨੇ ਦੋ ਕੁ ਦਿਨ। ਬਸ ਦੋ ਤਿੰਨ ਦਿਨ ਵੇਖ ਲੈ ਤੇਰਾ ਜੋ।
ਮੇਰੇ ਮਰੀ ਦਾ ਮੂੰਹ ਵੇਖਣਾ ਆਣ ਕੇ ਮੁੜ ਕੇ।
ਹੌਲੀ ਬੋਲ, ਤੂੰ ਤੇ ਪਹਿਲੇ ਦੰਦ ਦਵਾਈ ਪਾ ਦੇਣੀ ਆ।
ਆਹੋ।
ਮੈਨੂੰ ਸੁੱਝਣ ਡੈ ਪਈ, ਮੈਨੂੰ ਸੁੱਝਦੀ ਓ।
ਸੁੱਝ ਗਈ ਆ ਨਾ?
ਹਾਂ।
ਤੇ ਪੈਸੇ ਕਢਾ ਕੇ ਦੇ ਦੇ।
ਮੇਰੇ ਦੋਹਤੇ ਨੇ ਜਿਹੜੀਆਂ ਗੱਲਾਂ ਆ, ਮੈਂ ਤੇ ਮਾਂ ਦੀ
ਕਹਿਣਾ ਵਾਰਸ ਨਹੀਂ ਬਣਾਇਆ। ਗੱਲ ਸੁਣ, ਕਾਪੀ ਤੇ ਵਾਰਸ ਵੀ ਨਹੀਂ ਲਿਖਾਇਆ ਕੋਈ, ਪੈਸੇ ਨਾਲ ਹੀ ਚੱਲ ਜਾਣੇ ਆ।
ਹਾਏ।
ਸਾਨੂੰ ਕੂਲਰ
ਪੁੱਤ ਆ ਜਾ ਨਾਲ। ਕਿੱਦਾਂ ਵਾਰਸ ਕਰਾਈਦਾ?
ਵਾਰਸ ਲਿਖਾ ਮੈਨੂੰ ਆਪਣੀ ਬੈਂਕ ਦੀ ਕਾਪੀ ਤੇ।
ਤੇ ਹੋਰ ਕੀ ਲੱਗਣਾ ਉੱਥੇ?
ਚੱਲ ਜਾਂਗੇ ਨਾਲ, ਦੱਸ ਦਾਂਗੇ।
ਚੱਲ, ਮੇਰੇ ਨਾਲ ਜਾਓ।
ਚੱਲ ਜਾਂਗੇ।
ਚੱਲ ਪੁੱਤ, ਚੱਲੀਏ।
ਚੱਲ ਪਿੰਡ ਚੱਲੀਏ।
ਪਹਿਲਾਂ ਇਹਨੂੰ ਘੁੱਟ ਚਾਹ ਬਣਾ ਕੇ ਦੇਵਾਂ ਵਿਚਾਰੀ ਨੂੰ, ਕਿਤੇ ਮੁਰਝਾ ਜਿਹੀ ਗਈ। ਜਾਵੇਂ ਅੰਦਰ।
ਹਾਂ, ਮੈਨੂੰ ਮਾੜਾ ਜਿਹਾ ਨਾ ਘੁੱਟ, ਮੈਨੂੰ ਕੁਛ ਹੁੰਦਾ ਜਾਂਦਾ।
ਲੈ ਜਾ।
ਹਾਏ। ਨਾ ਕਰਦਾਂ ਕੁਰਦਾਂ ਜਿਹੜੀਆਂ ਗਾਇਬ ਕਰਦੇ ਘਰ ਚ ਸਾਰੀਆਂ।
ਹਾਏ।
ਤੇਰੇ ਫਾਇਦੇ ਵਾਸਤੇ ਆ।
ਮਾਤਾ ਓਦਾਂ ਤੇ ਸਾਡੇ ਹੱਥ 'ਚ ਕਦੀ ਆਉਂਦੀ ਨਹੀਂ। ਬਥੇਰੇ ਪੈਸੇ ਇੱਕ ਫਨ ਮਾਰ ਕੇ ਤੇ ਬੈਠੀ ਆ। ਏਦਾਂ ਕਰ, ਰੁਪਈਆ 50,000 ਲੈ ਕੇ ਜਾਊਂਗੀ। ਕੂਲਰ ਕਰ ਲਓ, ਮੇਰੇ ਘਰ ਬਥੇਰੇ, ਮੈਂ ਕੀ ਕਰਨਾ ਕੂਲਰ।